Hello and welcome guys, ਕਿਵੇਂ? I hope ਤੁਸੀਂ ਸਾਰੇ ਜਣੇ ਘੈਂਟ ਹੋਵੋਗੇ। ਤੇ ਗਾਇਸ, ਆਪਾਂ ਵੀ ਪੂਰੇ ਘੈਂਟ ਆ। ਤੇ ਲਓ ਜੀ ਬਾਬੇ, ਆਪਾਂ ਆ ਗਏ ਨਵਾਂ ਵਲੋਗ ਲੈ ਕੇ, ਤੇ ਨਵੇਂ ਵਲੋਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਆ ਤੇ welcome welcome ਆਪਣੇ ਵਲੋਗ ਦੇ ਵਿੱਚ। I hope ਤੁਸੀਂ ਸਾਰੇ ਜਣੇ ਘੈਂਟ ਹੋਗੇ। ਤੇ ਗਾਇਸ, ਆਪਾਂ ਪੂਰੇ ਘੈਂਟ ਆ। ਤੇ ਆਪਾਂ ਖੋਲ੍ਹ ਲਿੱਤੀ ਆ ਸਵੇਰੇ ਸਵੇਰੇ ਦੁਕਾਨ, ਤੇ ਐਤਵਾਰ ਦਾ ਦਿਨ ਆ। ਸਾਰਿਆਂ ਨੂੰ ਹੈਪੀ ਸੰਡੇ ਅੱਜ, ਸੰਡੇ ਅੱਜ। ਤੇ ਵੇਖੋ ਵਲੋਗ ਦੇ ਵਿੱਚ ਆਪਾਂ ਕੀ ਕਰਦੇ ਅੱਜ ਸੰਡੇ ਵਾਲੇ ਦਿਨ। ਵਲੋਗ ਨੂੰ ਪੂਰਾ ਦੇਖੋ, ਵਲੋਗ ਨੂੰ ਕਰੋ ਚੈਨਲ ਸਬਸਕ੍ਰਾਈਬ ਅੱਗੇ ਕਰ ਦਿਓ ਜਲਦੀ ਜਲਦੀ। ਤੇ ਆਪਾਂ ਮਾਰਦੇ ਆ ਝਾੜੂ, ਤੇ ਝਾੜੂ ਮਾਰਨ ਤੋਂ ਬਾਅਦ ਆਪਾਂ ਕਰਦੇ ਆ ਵਲੋਗ ਬਣਾਉਂਦੇ ਆ। ਅੱਜ ਆਪਾਂ ਬਣਾਵਾਂਗੇ ਵਲੋਗ ਵਲੋਗ ਆਪਾਂ ਮਾਰ ਰਹੇ ਜਾਂਦੇ ਆ ਝਾੜੂ, ਦੁਕਾਨ ਦੀ ਕਰਦੇ ਪਏ ਆ ਸਾਫ ਸਫਾਈ। ਤਾਂ ਲਗਭਗ ਆਪਾਂ ਮਾਰਤਾ ਦੁਕਾਨ ਦੇ ਵਿੱਚ ਝਾੜੂ, ਆਪਾਂ ਮਾਰਦੇ ਹਾਂ ਹੁਣ ਬਾਹਰ। ਦੁਕਾਨ ਤੇ ਤਾਂ ਹੋ ਗਈ ਸਫਾਈ ਮਿੱਤਰੋ, ਤੇ ਬਸ ਥੋੜ੍ਹਾ ਜਿਹਾ ਰਹਿ ਗਿਆ ਆਪਣਾ ਝਾੜੂ ਮਾਰਨ ਵਾਲਾ। ਤੇ ਵਲੋਗ ਨੂੰ ਕਰੋ ਇੰਜੋਏ, ਵਲੋਗ ਨੂੰ ਪੂਰਾ ਦੇਖਿਆ ਕਰੋ। ਹੁਣ ਆਪਾਂ ਮਾਰਦੇ ਹਾਂ ਪੌੜੀਆਂ ਤੇ। ਲਓ ਜੀ, ਆਪਾਂ ਮਾਰਤਾ ਝਾੜੂ, ਆਪਾਂ ਝਾੜੂ ਮਾਰਤਾ ਤੇ ਦੁਕਾਨ ਦੀ ਸਫਾਈ ਕਰਤੀ ਆ। ਤੇ ਵਲੋਗ ਨੂੰ ਪੂਰਾ ਦੇਖਿਓ, ਚੈਨਲ ਨੂੰ ਕਰੋ ਸਬਸਕ੍ਰਾਈਬ, ਵਲੋਗ ਨੂੰ ਪੂਰਾ ਦੇਖਿਆ ਕਰੋ ਤੇ ਵਲੋਗ ਸਕਿਪ ਨਾ ਕਰਿਆ ਕਰੋ, ਵਲੋਗ ਨੂੰ ਅੱਗੇ ਗਾਂਹ ਸ਼ੇਅਰ ਕਰਿਆ ਕਰੋ। ਤੇ ਵੇਖੋ ਵਲੋਗ ਨੂੰ ਤੇ ਕਰੋ ਇੰਜੋਏ, ਤੇ ਮਿਲਦੇ ਆ ਅੱਗੇ ਅੱਗੇ। ਵੇਖੋ ਵਲੋਗ ਨੂੰ ਤੇ ਕਰੋ ਇੰਜੋਏ ਤੁਸੀਂ। ਝਾੜੂ ਆਪਾਂ ਮਾਰਤਾ।
ਤਾਂ ਹਾਂਜੀ ਬਾਬਿਓ, ਹੁਣ ਆਪਾਂ ਬਣਾਉਣੇ ਆ, ਅੱਜ ਸੀਗਾ ਐਤਵਾਰ, ਆਪਾਂ ਬਣਾਉਣੇ ਆ ਕੜ੍ਹੀ, ਲੱਸੀ ਦੀ ਕੜ੍ਹੀ ਕੜ੍ਹੀ ਤੇ ਆਪਾਂ ਲੈ ਕੇ ਆਏ ਇੱਕ ਰੈਸਪੀ ਵਲੋਗ। ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ, ਆਪਾਂ ਜਿਹੜਾ ਵੀ ਆਪਾਂ ਕੋਈ ਚੀਜ਼ ਬਣਾਵਾਂਗੇ, ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਰੈਸਪੀ ਵਲੋਗ ਆਪਾਂ ਲੈ ਕੇ ਆਵਾਂਗੇ। ਅੱਜ ਇਹ ਵੀ ਰੈਸਪੀ ਵਲੋਗ ਹੀ ਅੱਜ ਦਾ ਦਿਨ। ਤੇ ਵੇਖੋ ਵਲੋਗ ਨੂੰ ਕਰੋ ਐਗਜ਼ੈਕਟ ਜਿਵੇਂ ਦਾ ਬਣਿਆ ਵਾ। ਤੇ ਅੱਜ ਆਪਾਂ ਬਣਾਉਂਦੇ ਹਾਂ ਕੜ੍ਹੀ ਤੇ ਆਪਾਂ ਚੀਰ ਲਿਆ ਸਮਾਨ, ਟਮਾਟਰ, ਅਦਰਕ, ਸੁੱਕੀਆਂ ਲਾਲ ਮਿਰਚਾਂ ਤੇ ਹਰੀਆਂ ਮਿਰਚਾਂ ਕੱਟ ਵੱਢ ਕੇ ਆਪਾਂ ਵਿੱਚ ਪਾਇਆ ਤੇਲ ਤੇ ਬਣਾਵਾਂਗੇ ਤੜਕਾ। ਤੜਕਾ ਲਾ ਕੇ ਫਿਰ ਆਪਾਂ ਤੜਕਾ ਲਾ ਕੇ ਤੇ ਕੜ੍ਹੀ ਦੇ ਕੜ੍ਹੀ ਦੇ ਵਿੱਚ ਆਪਾਂ ਪਾਵਾਂਗੇ ਘੋਲ। ਤੇ ਕੜ੍ਹੀ ਵੀ ਆਪਣੀ ਬਣ ਚੁੱਕੀ ਹੈ ਵੈਸੇ ਤਾਂ। ਤਾਂ ਹੁਣ ਆਪਣਾ ਤੜਕਾ ਰਹਿ ਗਿਆ, ਤੜਕਾ ਆਪਾਂ ਬਾਅਦ ਚ ਲਾਉਂਦੇ ਹਾਂ। ਜੇ ਤੁਸੀਂ ਪਹਿਲਾਂ ਵੀ ਲਾ ਸਕਦੇ ਹੋ, ਪਹਿਲਾਂ ਲਾ ਸਕਦੇ ਹੋ, ਪਰ ਆਪਾਂ ਲਾਵਾਂਗੇ ਬਾਅਦ ਦੇ ਵਿੱਚ ਤੜਕਾ ਤੜਕਾ। ਤੇ ਹੁਣ ਆਪਾਂ ਲਾਉਂਦੇ ਹਾਂ ਤੜਕਾ ਤੇ ਸਿੱਟਤਾ ਟਮਾਟਰ ਤੇ ਆਪਾਂ ਸਿੱਟੇ ਅਦਰਕ ਕੱਟ ਕੱਟ ਕੇ ਬਰੀਕ ਬਰੀਕ ਕਰਕੇ, ਫਿਰ ਆਪਾਂ ਸਿੱਟੇ ਸੁੱਕੀਆਂ ਲਾਲ ਮਿਰਚਾਂ, ਫਿਰ ਆਪਾਂ ਸਿੱਟੇ ਹਰੀਆਂ ਮਿਰਚਾਂ, ਫਿਰ ਉੱਤੇ ਪਾਵਾਂਗੇ ਲੂਣ ਮਿਰਚ ਜਿਹੜਾ ਆਪਣੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ, ਜਿਵੇਂ ਤਾਂ ਆਪਾਂ ਤੁਸੀਂ ਖਾਣਾ ਚਾਹੁੰਦੇ ਹੋ। ਤਾਂ ਦੇਖੋ ਵਲੋਗ ਨੂੰ ਵਲੋਗ ਨੂੰ ਕਰੋ ਇੰਜੋਏ। ਹੁਣ ਆਪਾਂ ਇਹਨੂੰ ਭੁੰਨਦੇ ਹਾਂ, ਜਿੰਨੇ ਚਿਰ ਲਾਲ ਲਾਲ ਨਹੀਂ ਹੁੰਦਾ ਉਨੇ ਚਿਰ ਆਪਾਂ ਭੁੰਨਾਂਗੇ ਵਲੋਗ ਨੂੰ। ਦੇਖੋ, ਤੜਕੇ ਨੂੰ ਭੁੰਨਾਂਗੇ, ਸੌਰੀ, ਤੜਕੇ ਨੂੰ ਭੁੰਨਦੇ ਹਾਂ। ਤੇ ਵੇਖੋ ਵਲੋਗ ਨੂੰ, ਜਦੋਂ ਤੜਕਾ ਆਪਣਾ ਲਾਲ ਹੋ ਗਿਆ, ਇਹਦੇ ਵਿੱਚ ਆਪਾਂ ਪਾਵਾਂਗੇ ਕੜ੍ਹੀ ਦੇ ਵਿੱਚ ਆਪਾਂ ਪਾਵਾਂਗੇ ਕੜ੍ਹੀ ਦੇ ਵਿੱਚ ਤੜਕਾ ਪਾ ਦਾਂਗੇ ਭੁੰਨ ਕੇ ਚੰਗੀ ਤਰ੍ਹਾਂ ਬਣਾ ਕੇ। ਤੁਸੀਂ ਵੀ ਵਲੋਗ ਨੂੰ ਵੇਖੋ ਤੇ ਤੁਸੀਂ ਵੀ ਬਣਾਇਆ ਕਰੋ ਮਿੱਤਰੋ, ਤੁਸੀਂ ਵੀ ਬਣਾਇਆ ਕਰੋ। ਤੇ ਆਪਾਂ ਪਾਤਾ ਕੜ੍ਹੀ, ਆਪਾਂ ਕੜ੍ਹੀ ਪਾਤੀ ਆ। ਕੜ੍ਹੀ ਦਾ ਘੋਲਦੇ ਘੋਲ, ਫਿਰ ਆਪਾਂ ਘੋਲ ਪਾ ਕੇ ਕੜ੍ਹੀ ਦਾ ਤੜਕੇ ਦੇ ਵਿੱਚ ਆਪਾਂ ਘੋਲਾਂਗੇ, ਫਿਰ ਚੰਗੀ ਤਰ੍ਹਾਂ ਭੁੰਨਾਂਗੇ ਇਹਨੂੰ। ਭੁੰਨ ਕੇ ਤਾਂ ਆਪਾਂ ਜਦੋਂ ਮੰਨ ਲਓ ਭੁੰਨ ਗਿਆ ਤਾਂ ਫਿਰ ਆਪਾਂ ਥੋੜ੍ਹਾ ਤੜਕਾ ਉਹ ਜਿਹੜੀ ਆਪਾਂ ਕੜ੍ਹੀ ਕੜਾਹੀ ਦੇ ਵਿੱਚ ਕੜ੍ਹੀ ਪਈ ਆ, ਉਸਦੇ ਵਿੱਚ ਪਾ ਕੇ ਤੇ ਆਪਾਂ ਚੰਗੀ ਤਰ੍ਹਾਂ ਉਹਨੂੰ ਘੋਲਾਂਗੇ। ਇੱਕ ਵਾਰੀ ਰਿੱਝਣ ਦਵਾ ਦਾਂਗੇ। ਰਿੱਝਣ ਤੋਂ ਬਾਅਦ ਕੜ੍ਹੀ ਬਹੁਤ ਜ਼ਿਆਦਾ ਸਵਾਦ ਬਣੀ ਸੀ ਬਾਬੇ, ਬਹੁਤ ਜ਼ਿਆਦਾ ਸਵਾਦ। ਤੁਸੀਂ ਵੀ ਆਓ, ਤੁਸੀਂ ਵੀ ਖਾ ਕੇ ਆਓ। ਆਓ ਸੱਚੇ ਖਾ ਕੇ ਖਾਓ, ਆ ਕੇ ਸਾਡੇ ਕੋਲੇ ਆਓ, ਜਿਹਨੇ ਜਿਹਨੇ ਕੜ੍ਹੀ ਖਾਣੀ ਆ ਪਈ ਆ। ਤੇ ਆਪਾਂ ਕਰ ਲਿਆ ਮਾੜਾ ਇੰਡਕਸ਼ਨ ਨੂੰ ਕੀਤਾ ਕੱਟ। ਫਿਰ ਆਪਾਂ ਲੈ ਕੇ ਆਉਂਦੇ ਧਨੀਆ ਧਨੀਆ ਧਨੀਆ, ਆਪਾਂ ਲੈ ਕੇ ਜਾਵਾਂਗੇ ਧਨੀਆ। ਤੇ ਹੁਣ ਲਗਭਗ ਆਪਣੀ ਕੜ੍ਹੀ ਤਾਂ ਬਣ ਚੁੱਕੀ ਆ। ਲੂਣ ਲੂਣ ਮਿਰਚ ਪਾ ਲਓ ਹਿਸਾਬ ਨਾਲ ਜਿੰਨਾ ਤੁਸੀਂ ਪਾ ਸਕਦੇ ਹੋ। ਹੁਣ ਮਸਾਲਾ ਵੀ ਆਪਣਾ ਬਣ ਕੇ ਰੈਡੀ ਹੋ ਗਿਆ। ਤੇ ਜਿਹੜੀ ਆਪਣੀ ਕੜ੍ਹੀ ਦੇ ਵਿੱਚ ਇੱਕ ਕੜਛੀ ਹੋਰ ਪਾ ਕੇ ਦੇ ਵਿੱਚ ਆਪਾਂ ਜਿਹੜੀ ਕੜ੍ਹੀ ਸੁੱਕ ਗਈ ਸੀ, ਉਹ ਆਪਾਂ ਭੁੰਨ ਕੇ ਤੇ ਵਧੀਆ ਸੁਕਾ ਕੇ ਫਿਰ ਜਿਹੜਾ ਤੜਕਾ ਲੱਗ ਜੂ ਆਪਣਾ। ਤੇ ਇਹੀ ਸਾਰਾ ਕੁਝ ਆਪਾਂ ਕੜਾਈ ਕੜਾਹੀ ਦੇ ਵਿੱਚ ਪਾ ਦੇਵਾਂਗੇ। ਤਾਂ ਦੇਖੋ ਵਲੋਗ ਨੂੰ ਕਰੋ ਇੰਜੋਏ।
ਹਾਂਜੀ ਮਿੱਤਰੋ, ਹੁਣ ਆਪਾਂ ਲੈ ਆਏ ਹਾਂ ਧਨੀਆ ਤੋੜ ਕੇ ਤੇ ਧਨੀਆ ਵਿੱਚ ਪਾਵਾਂਗੇ ਕੱਟ ਵੱਟ ਕੇ। ਸਵਾਦ ਦੇ ਲਈ ਧਨੀਆ ਪਾਵਾਂਗੇ ਆਪਾਂ ਤੇ ਖੁਸ਼ਬੂ ਦੇ ਲਈ ਵੀ ਧਨੀਆ ਪਾਵਾਂਗੇ। ਧਨੀਆ ਪਾਉਣਾ ਵਧੀਆ ਵਾ, ਧਨੀਆ ਨਾਲ ਡਿਜ਼ਾਈਨ ਵੀ ਬਣਦਾ ਇੱਕ ਤਾਂ ਵਧੀਆ ਬਣਾ, ਰੰਗ ਵੀ ਵਧੀਆ ਆਉਂਦਾ ਵਾ। ਤੇ ਹੁਣ ਆਪਾਂ ਤੜਕਾ ਵਿੱਚ ਪਾਤਾ, ਕੜਾਹੀ ਦੇ ਵਿੱਚ ਤੜਕਾ ਲੱਗ ਗਿਆ। ਤੜਕਾ ਆਪਾਂ ਪਾਇਆ ਵਾ ਉੱਤੋਂ ਦੀ ਤੇ ਚੰਗੀ ਤਰ੍ਹਾਂ ਘੋਲ ਕੇ ਤੇ ਵਿੱਚ ਆਪਾਂ Kadhi ਬਣਾ ਲਈ। Kadhi ਦੀ ਰੈਸਪੀ ਆਪਾਂ ਲੈ ਕੇ ਆਏ। Kadhi ਤੁਸੀਂ ਵੀ ਇੰਜੋਏ ਕਰੋ, ਤੁਸੀਂ ਬਣਾਇਆ ਕਰੋ ਵਲੋਗ ਨੂੰ, ਤੁਸੀਂ ਵੀ Kadhi ਬਣਾਓ ਸਾਡੇ ਵਲੋਗ ਦੇਖ ਕੇ। ਤਾਂ ਰੈਸਪੀ ਜਿਵੇਂ ਅਸੀਂ ਬਣਾਈ ਉੱਦਾਂ ਤੁਸੀਂ ਬਣਾਇਓ Kadhi ਨੂੰ। ਹੁਣ ਆਪਾਂ ਉੱਤੇ ਵੀ ਪਾ ਦਿੱਤੀ ਹੈ, ਧਨੀਆ ਪਾ ਦਿੱਤਾ ਉੱਤੇ ਵੀ।
ਆ ਦੇਖੋ, ਇਹ ਹੈ ਕਲਰ ਕਿੰਨਾ ਸੋਹਣਾ ਵਾ। ਹਾਂ, ਇਹ ਨਹੀਂ, ਦੋ ਸੀ ਨਾ ਫਿਰ। ਨਾਈਸ ਕਲਰ, ਕਲਰ ਬਹੁਤ ਪਿਆਰਾ, ਆਹ ਵਾਲਾ ਕਲਰ ਬਹੁਤ ਸੋਹਣਾ। ਬਹੁਤ ਸੋਹਣਾ ਹੈ, ਬਹੁਤ ਜ਼ਿਆਦਾ। ਇਹ ਤੁਸੀਂ ਮਾਈਕ੍ਰੋਵੇਵ 'ਚ ਵੀ ਯੂਜ਼ ਕਰ ਸਕਦੇ ਹੋ। It's very much usable, guys. Oh yes. ਕਿ ਹੁਣ ਮੇਰੇ ਭਾਂਡੇ ਜਿਹੇ ਬਣਾ ਕੇ ਬਣਾ ਮੇਰਾ ਘਰ ਬੰਨਣਾ ਬਾਈ। ਜ਼ਿਆਦਾ ਟਾਈਮ ਹੋ ਗਿਆ। ਹਾਂ ਹਾਂ, ਬਣਾ ਰਹੀ।
ਲਓ ਜੀ ਮਿੱਤਰੋ, ਹੁਣ ਆਪਾਂ ਚੱਲੇ ਆ ਮੁਦਕੀ। ਮੁਦਕੀ ਜਾਂਦੇ ਆ ਤੇ ਆਪਾਂ ਗਏ ਸੀ ਮੁਦਕੀ ਕੰਮ, ਆਪਣਾ ਖੜਾ ਸੀ ਬਾਈਕ, ਆਪਣੇ ਝੋਟਾ ਖੜਾ ਸੀ ਉੱਥੇ ਮੁਦਕੀ ਰਿਪੇਅਰ ਦੇ ਲਈ। ਤੇ ਆਪਾਂ ਇੰਜਨ ਦਾ ਕੰਮ ਕਰਾਉਣਾ ਸੀ ਇੱਕ ਤਾਂ, ਉੱਤੋਂ ਦੇ ਸਾਰੇ ਪਾਰਟ ਬਦਲਵਾਉਣੇ ਸੀਗੇ, ਇੱਕ ਉਹਦਾ ਮੀਟਰ ਮੂਟਰ ਪਾਉਣਾ ਸੀਗਾ, ਟੈਂਕੀ ਨਵੀਂ ਪਾਉਣੀ, ਟਿਊਬ ਕਰਾਉਣੀ ਸੀਗੀ, ਹੈਡਲਾਈਟ ਨਵੀਂ ਪਾਉਣਾ ਸੀ, ਵਿਸਲ ਨਵੀਂ ਪਾਉਣੀ, ਸਾਰਾ ਕੁਝ ਆਪਾਂ ਨਵਾਂ ਪਾਉਣਾ ਸੀ। ਇੰਜਨ ਦਾ ਕੰਮ ਕਰਨਾ ਸੀ ਇੱਕ ਤਾਂ। ਤੇ ਆਪਾਂ ਜਾਂਦੇ ਹਾਂ ਮੁਦਕੀ। ਉੱਥੋਂ ਲੋਕ ਆਪਣੀ ਬਾਈਕ ਉੱਥੇ ਖੜੀ ਆ, ਦਸ ਪੰਦਰਾਂ ਦਿਨ ਹੋ ਗਏ ਉੱਥੇ ਖੜੀ ਨੂੰ। ਤੇ ਜਦੋਂ ਆਪਣੇ ਬਾਈਕ ਘਰੇ ਆਊਗੀ, ਆਪਾਂ ਉਹਦਾ ਵਲੋਗ ਵੀ ਬਣਾਵਾਂਗੇ। ਤੇ ਵਲੋਗ ਨੂੰ ਕਰੋ ਇੰਜੋਏ। ਤੇ ਆਪਾਂ ਚੱਲਦੇ ਹਾਂ ਹੁਣ ਬਾਈਕ ਦੇ ਕੋਲੇ, ਤਾਂ ਦੇਖੋ ਵਲੋਗ ਨੂੰ।
ਹਾਂਜੀ ਬਾਬੇ, ਉਹ ਆ ਖੜੀ ਆ ਆਪਣੀ ਬਾਈਕ, ਦੇਖੋ। ਤੇ ਬਾਈਕ ਦਾ ਖੋਲਤਾ ਇੰਜਣ, ਇੰਜਣ ਦਾ ਖੋਲ ਕੇ ਰੱਖ ਲਿਆ ਇਹਨਾਂ ਨੇ ਤੇ ਇੰਜਣ ਦਾ ਕੰਮ ਕਰਨਗੇ। ਤੇ ਇੰਜਣ ਦਾ ਕੰਮ ਕਰਨ ਤੋਂ ਬਾਅਦ ਇਹਨੂੰ ਸਾਰਾ ਕੁਝ ਟੈਂਕੀ, ਇਹਦਾ ਪਾਰਟਸ, ਹੈਡਲਾਈਟ, ਪਿਛਲੀ ਲਾਈਟ ਤੇ ਵਿਜ਼ਰ ਵੁਜ਼ਰ, ਸ਼ੀਸ਼ੇ ਸ਼ੂਸ਼ੇ ਸਾਰਾ ਕੁਝ ਬਦਲ ਦੇਣਗੇ ਤੇ ਨਵਾਂ ਪਾ ਦੇਣਗੇ, ਮੋਡੀਫਾਈ ਕਰ ਦੇਣਗੇ, ਟੇਪ ਟੂਪ ਕਰ ਦੇਣਗੇ, ਵਧੀਆ ਬਣਾ ਦੇਣਗੇ। ਤੇ ਉਹ ਵਲੋਗ ਦੇਖੋ ਤੁਸੀਂ ਵੀ, ਵਲੋਗ ਆਪਾਂ ਬਣਾਵਾਂਗੇ, ਉਹਦਾ ਵਲੋਗ ਬਣਾਵਾਂਗੇ। ਉਹ ਵਲੋਗ ਦੇ ਵੇਖਣ ਲਈ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਦੇਖੋ ਵਲੋਗ ਨੂੰ। ਹਾਂਜੀ ਬਾਬੇ, ਹੁਣ ਆਪਾਂ ਆ ਗਏ ਹਾਂ ਸਵੀਟ ਸ਼ਾਪ। ਸਵੀਟ ਸ਼ਾਪ ਤੇ ਆਪਾਂ ਲੈਣੇ ਸੀ ਚਾਹ ਵਾਸਤੇ ਕੁਝ ਖਾਣ ਨੂੰ। ਆਪਾਂ ਲਈਆਂ ਮੱਠੀਆਂ ਚਾਹ ਵਾਸਤੇ ਖਾਣ ਨੂੰ, ਤਾਂ ਆਪਾਂ ਇੱਥੋਂ ਲੈ ਕੇ ਚੱਲਦੇ ਹਾਂ ਮੱਠੀਆਂ ਸਵੀਟ ਸ਼ਾਪ ਤੋਂ ਮੁਦਕੀ। ਹੁਣ ਆਪਾਂ ਚੱਲਦੇ ਹਾਂ ਘਰੇ ਤੇ ਘਰੇ ਜਾਣ ਤੋਂ ਬਾਅਦ ਆਪਾਂ ਮਿਲਦੇ ਹਾਂ। ਤਦ ਤੱਕ ਲਈ ਧੰਨਵਾਦ, ਦੇਖੋ ਵਲੋਗ ਨੂੰ। ਬਾਕੀ ਚਲੋ ਠੀਕ ਆ ਮਿੱਤਰੋ, ਅੱਜ ਦੀ ਵੀਡੀਓ ਵਧੀਆ ਲੱਗੀ ਚੈਨਲ ਨੂੰ ਕਰੋ ਸਬਸਕ੍ਰਾਈਬ। ਬਾਕੀ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਧੰਨਵਾਦ। I hope vlog ਤੁਸੀਂ ਵਧੀਆ ਦੇਖਿਆ ਹੋਊਗਾ। ਤੇ ਆਪਣਾ ਮੋਟਰਸਾਈਕਲ ਆਊਗਾ ਇੱਕ ਹਫ਼ਤੇ ਨੂੰ ਜਾਂ ਦੋ ਤਿੰਨ ਪੰਜਾਂ ਦਿਨਾਂ ਨੂੰ ਆ ਜਾਊਗਾ। ਕਮ ਬੈਕ ਕਮ ਬੈਕ ਕਰਾਂਗੇ ਆਪਾਂ, ਤੇ ਟੈਨਸ਼ਨ ਨਾ ਲਓ, ਹਫ਼ਤੇ ਕੁ ਬਾਅਦ ਆ ਜਾਊਗਾ। ਫਿਰ ਆਪਾਂ ਪਾਵਾਂਗੇ ਰੀਲਾਂ, ਵਲੌਗ ਤੇ ਵਲੌਗ। ਬਾਕੀ ਆਹ ਵਲੌਗ ਵੇਖ ਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਾਕੀ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਵਾਹਿਗੁਰੂ, ਧੰਨਵਾਦ।